ਘਾਤਕ ਚਾਈਨਾ ਡੋਰ ਦੇ ਖਿਲਾਫ ਅੱਜ ਛੇਹਰਟਾ ਵਿਖੇ ਯੁਵਾ ਸ਼ਕਤੀ ਕ੍ਰਾਂਤੀ ਦਲ ਵੱਲੋਂ ਜਾਗਰੂਕਤਾ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਭਗਵਾ ਸੈਨਾ ਦੇ ਮੁਖੀ ਪੰਕਜ ਦਵੇਸਰ ਉਚੇਚੇ ਤੌਰ ਤੇ ਸ਼ਾਮਲ ਸਨ। ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਚਾਈਨਾ ਡੋਰ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਵੇ ਅਤੇ ਲੋਕ ਵੀ ਆਪਣੇ ਬੱਚਿਆਂ ਦੀ ਜ਼ਿੱਦ ਪੂਰੀ ਨਾ ਕਰਨ, ਤਾਂ ਹੀ ਇਸ ਖੂਨੀ ਡੋਰ ਤੋਂ ਨਿਜਾਤ ਮਿਲੇਗੀ। ਯੁਵਾ ਸ਼ਕਤੀ ਕ੍ਰਾਂਤੀ ਦਲ ਦੇ chairman Ashwani Panot, vice president Ricky Pandit, Raghu Pandit, Sanjeev Agnihotri, Ishan Bedi ਸਮੇਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਸ ਮੌਕੇ ਤੇ ਨੋ ਮੋਰ ਚਾਈਨਾ ਡੋਰ ਦੇ ਨਾਅਰੇ ਲਗਾਏ।
ਜੈ ਸ਼੍ਰੀ ਰਾਮ। ਮੈਂ ਰਮਨ ਪੰਡਤ। ਅੱਜ ਯੁਵਾ ਸ਼ਕਤੀ ਕ੍ਰਾਂਤੀ ਦਲ ਵੱਲੋਂ ਜਿਸ ਤਰ੍ਹਾਂ ਪਹਿਲੇ ਕੁਝ ਦਿਨ ਪਹਿਲੇ ਇੱਕ ਐਲਾ- ਐਲਾਨ ਕੀਤਾ ਗਿਆ ਸੀ ਕਿ ਬਹੁਤ ਤਗੜੀ ਤਾਦਾਦ ਦੇ ਵਿੱਚ ਯੁਵਾਵਾਂ ਨੂੰ ਨਾਲ ਲੈ ਕੇ ਇੱਕ ਮੁਹਿੰਮ ਦੀ ਆਗਾਜ਼ ਕੀਤਾ ਜਾਏਗਾ, ਕਿ ਜਿਸ ਦਾ ਮੇਨ ਕਾਰਨ ਹੋਏਗਾ ਅੱਜ ਚਾਈਨਾ ਡੋਰ ਦਾ ਰਾਖਸ਼ ਸਮਾਜ ਨੂੰ ਖਾ ਰਿਹਾ ਹੈ, ਜੋ ਕਿ ਛੋਟੇ ਲੈਵਲ ਤੇ ਲੱਗ ਰਿਹਾ ਮਗਰ ਬੜੇ ਵੱਡੇ ਲੈਵਲ ਤੇ ਚਾਈਨਾ ਡੋਰ ਦਾ ਧੰਦਾ ਹੋ ਰਿਹਾ ਹੈ। ਇਸ ਨਾਲ ਪਰਿਆਵਰਨ ਦਾ ਜਿਹੜਾ ਨੁਕਸਾਨ ਹੋ ਰਿਹਾ ਆ, ਬੇਰੋਜ਼ਗਾਰੀ ਵੱਧ ਰਹੀ ਹੈ, ਜਿਹੜੇ ਲੋਕ ਇਸ ਰੋਜ਼ਗਾਰ ਨਾਲ ਜੁੜੇ ਸੀ ਉਹ ਵੀ ਕਿਤੇ ਨਾ ਕਿਤੇ ਬਹੁਤ ਸੱਟਾਂ ਖਾ ਰਹੇ ਆ, ਔਰ ਉਸ ਤੋਂ ਬਾਅਦ ਜਿਹੜੀਆਂ ਜਾਨੀ ਮਾਲੀ ਨੁਕਸਾਨ ਹੋ ਰਿਹਾ, ਇਸ ਦਾ ਬਹੁਤ ਵੱਡਾ ਕਾਰਨ ਹੈ ਚਾਈਨਾ ਡੋਰ ਵਰਗਾ ਰਾਖਸ਼। ਸੋ ਇਸ ਦੇ ਉੱਪਰ ਨਕੇਲ ਕੱਸਣ ਵਾਸਤੇ ਅੱਜ ਬੜੀ ਵੱਡੀ ਤਾਦਾਦ ਦੇ ਵਿੱਚ ਯੁਵਾਵਾਂ ਨੂੰ ਨਾਲ ਲੈ ਕੇ ਯੁਵਾ ਸ਼ਕਤੀ ਕ੍ਰਾਂਤੀ ਦਲ ਦੇ ਲੀਡਰਾਂ ਵੱਲੋਂ ਔਰ ਸਹਿਯੋਗ ਦੇ ਨਾਲ ਸਾਡੇ ਰਾਸ਼ਟਰੀ ਭਗਵਾ ਸੈਨਾ ਦੇ ਪੰਕਜ ਦਵੇਸਰ ਜੀ ਦੇ ਨਾਲ ਅੱਜ ਇੱਕ ਰੈਲੀ ਦੇ ਰੂਪ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦਾ ਮਤਲਬ ਇੱਕ ਤੇ ਅਵੇਅਰਨੈਸ ਲਿਆਉਣਾ, ਆਮ ਲੋਕਾਂ ਤੱਕ ਇਸ ਚੀਜ਼ ਨੂੰ ਲੈ ਕੇ ਜਾਗਰੂਕਤਾ ਪੈਦਾ ਕਰਨਾ, ਔਰ ਨਾਲ ਦੇ ਨਾਲ ਅ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਆਉਣਾ ਕਿ ਜਿਸ ਤਰ੍ਹਾਂ ਇਹ ਛੋਟੇ ਲੈਵਲ ਤੇ ਲੱਗ ਰਿਹਾ ਮਗਰ ਏਡੇ ਵੱਡੇ ਅ, ਕਾਰੋਬਾਰ ਕੀਤਾ ਜਾ ਰਿਹਾ, ਇਸ ਦੇ ਉੱਪਰ ਨਕੇਲ ਕੱਸੀ ਜਾਵੇ। ਔਰ ਖਾਸ ਕਰਕੇ ਤੁਸੀਂ ਦੇਖ ਰਹੇ ਹੋ ਲੋਹੜੀ ਦੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਲੋਹੜੀ ਜਿਹੜੀ ਪੂਰੇ ਵਰਲਡ ਫੇਮਸ ਹੈਗੀ ਹੈ, ਮਗਰ ਅੰਮ੍ਰਿਤਸਰ ਦੇ ਵਿੱਚ ਹਾਲਾਤ ਇਹ ਹੋ ਚੁੱਕੇ ਹੋਏ ਆ ਕਿ ਬਿਲਕੁਲ ਲਾਗੇ ਹੀ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਜੀ ਆ, ਔਰ ਲੋਹੜੀ ਵਾਲੇ ਦਿਨ ਇੱਥੇ ਤਕਰੀਬਨ ਹਰ ਬੰਦੇ ਦੇ ਕੋਲ ਗੱਟੂ ਹੁੰਦਾ ਚਾਈਨਾ ਡੋਰ ਦਾ। ਸੋ ਅਸੀਂ ਪ੍ਰਸ਼ਾਸਨ ਤੱਕ ਵੀ ਆਪਣੀ ਗੱਲ ਰੱਖਣਾ ਚਾਹੁੰਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਥੋੜੀ ਸਖਤਾਈ ਕਰਕੇ ਜਿਹੜੇ ਲੋਕ ਵੇਚ ਰਹੇ ਆ ਉਹਨਾਂ ਦੇ ਉੱਪਰ ਨਕੇਲ ਪਾਈ ਜਾਵੇ, ਔਰ ਜਿਹੜੇ ਲੋਕ ਖਰੀਦ ਲਏ ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ। ਇਹ ਪ੍ਰਸ਼ਾਸਨ ਦੀ ਡਿਊਟੀ ਬਣਦੀ। ਦੇਖੋ ਜੀ, ਇਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਆਮ ਲੋਕ ਜ- ਅ, ਜਾਗਰੂਕ ਨਹੀਂ ਹੈ। ਅਗਰ ਤੁਹਾਡੇ ਲਾਗੇ ਕੋਈ ਅ, ਵੇਚ ਰਿਹਾ ਆ, ਅਗਰ ਅਸੀਂ ਉਸ ਦੀ ਅ, ਉਹਦੇ ਉਸ ਦੇ ਬਾਰੇ ਪ੍ਰਸ਼ਾਸਨ ਨੂੰ ਦੱਸਣਾ ਸ਼ੁਰੂ ਕਰ ਦੇਵਾਂਗੇ ਤਾਂ ਜਿਹੜੇ ਲੋਕ ਜਿੱਥੋਂ ਖਰੀਦ ਰਹੇ ਉਹ ਉਹਦੇ ਬਾਰੇ ਪ੍ਰਸ਼ਾਸਨ ਪੁੱਛ ਸਕਦਾ ਆ। ਜਦ ਕਿ ਪ੍ਰਸ਼ਾਸਨ ਕੀ ਕਰਦਾ ਹੈ, ਦੁਕਾਨਦਾਰ ਕੋਲ ਇੱਕ ਛੋਟਾ ਮੋਟਾ ਜੁਰਮਾਨਾ ਪੈਦਾ ਕ- ਉਸ ਵਸੂਲ ਕਰਕੇ ਉਸ ਨੂੰ ਛੱਡ ਦਿੱਤਾ ਜਾਂਦਾ ਹੈ, ਉਸ ਦੀ ਇੰਟਰੋਗੇਸ਼ਨ ਨਹੀਂ ਹੁੰਦੀ। ਅਗਰ ਇੰਟਰੋਗੇਟ ਕਰਕੇ ਉਹਨੂੰ ਇਹ ਪੁੱਛਿਆ ਜਾਏਗਾ ਕਿ ਸਮਾਨ ਕਿਹੜੀ ਜਗ੍ਹਾ ਤੋਂ ਆ ਰਿਹਾ ਆ, ਕਿੱਥੇ ਫੈਕਟਰੀ ਹੈ, ਕਿੱਥੇ ਬਣ ਰਿਹਾ, ਕਿੱਥੇ ਮੈਨੂਫੈਕਚਰ ਹੋ ਰਿਹਾ ਆ, ਤਾਂ ਹੋ ਸਕਦਾ ਵੱਡੇ ਮਛਲੀਆਂ ਵੀ ਭਾਜੀ ਜਾਲ ਦੇ ਵਿੱਚ ਜ਼ਰੂਰ ਆਉਣ। ਦੇਖੋ ਜੀ, ਭਾ- ਅ- ਅਸੀਂ ਸ਼ੁਰੂਆਤ ਕੀਤੀ ਹੈ ਇੱਕ ਯੁਵਾ ਸ਼ਕਤੀ ਕ੍ਰਾਂਤੀ ਦਲ ਦੇ ਬੈਨਰ ਦੇ ਹੇਠ, ਜਿਸ ਦਾ ਮੇਨ ਮੋਟਿਵ ਇਹੀ ਹੈ ਕਿ ਸਮਾਜ ਦੇ ਵਿੱਚ ਵੱਧ ਰਹੀਆਂ ਇਹਨਾਂ ਚੀਜ਼ਾਂ ਦੇ ਉੱਪਰ ਨਕੇਲ ਪਾਉਣਾ, ਚਾਹੇ ਉਹ ਨਸ਼ਾ ਹੋਵੇ, ਚਾਹੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਵੇ, ਜਿਸ ਨਾਲ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਹਾਲਾਤ ਮਾੜੇ ਹੁੰਦੇ ਆ, ਆਪਾਂ ਉਸ ਦੇ ਤੌਰ ਦੇ ਉੱਪਰ ਆਮ ਲੋਕਾਂ ਨੂੰ ਜਾਗਰੂਕ ਕਰਦੇ ਆ। ਨਾਲ ਦੇ ਨਾਲ ਸਾਡਾ ਇਹ ਮੇਨ ਮੋਟਿਵ ਹੋਏਗਾ ਕਿ ਇਹ ਰੈਲੀ ਨੂੰ ਸ਼ੁਰੂਆਤ ਮੰਨੀ ਜਾਏਗੀ, ਨਾ ਕਿ ਇਸ ਰੈਲੀ ਨੂੰ ਐਂਡ ਕਰਕੇ ਖਤਮ ਮੰਨਿਆ ਜਾਏਗਾ। ਅੱਜ ਤੋਂ ਬਾਅਦ ਪ੍ਰਸ਼ਾਸਨ ਨੂੰ ਜਾ ਕੇ ਮਿਲਿਆ ਜਾਏਗਾ, ਅੰਮ੍ਰਿਤਸਰ ਪ੍ਰਸ਼ਾਸਨ ਨੂੰ ਖਾਸ ਕਰਕੇ ਬੇਨਤੀ ਕੀਤੀ ਜਾਏਗੀ ਕਿ ਜਿੱਥੇ ਸਾਡੇ ਯੁਵਾਵਾਂ ਦੀ ਜ਼ਰੂਰਤ ਹੈ, ਯੁਵਾ ਬੜੀ ਵੱਡੀ ਤਾਦਾਦ ਦੇ ਪ੍ਰਸ਼ਾਸਨ ਦੇ ਨਾਲ ਖੜੇ ਹੋ ਕੇ ਇਸ ਚੀਜ਼ ਨੂੰ ਸਪੋਰਟ ਕਰਨਗੇ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਹੀ ਤੁਹਾਨੂੰ ਫਰਕ ਵੇਖਣ ਨੂੰ ਮਿਲ ਜਾਏਗਾ।
ਦੇਖੋ ਜੀ, ਬੜੀ ਬਰੀਕੀ ਨਾਲ ਸਮਝਣਾ ਪਏਗਾ। ਸਭ ਤੋਂ ਪਹਿਲਾਂ ਤੇ ਆਪਾਂ ਇਹ ਕਿ ਅਵੇਅਰਨੈਸ ਪ੍ਰੋਗਰਾਮ ਇਹ ਸਾਰੇ ਯੁਵਾ ਨੇ ਰੱਖਿਆ, ਯੁਵਾ ਕ੍ਰਾਂਤੀ ਸ਼ਕਤੀ ਦਲ ਜਿਹੜੇ ਅੱਜ ਜਾਗੇ ਆ ਤੇ ਸਮਾਜ ਦੇ ਸਾਰੇ ਯੁਵਾ ਨੂੰ ਲੈ ਕੇ ਤੁਰੇ ਆ। ਇਹ ਜਿੱਥੇ ਮੈਂ ਗੱਲ ਕਹੂੰਗਾ ਕਾਰਵਾਈ ਦੀ, ਕਾਰਵਾਈ ਢਿੱਲੀ ਆ। ਪੁਲਿਸ ਪ੍ਰਸ਼ਾਸਨ ਇੱਥੇ ਢਿੱਲੀ ਕਾਰਵਾਈ ਕਿਉਂ ਕਰ ਰਿਹਾ ਹੈ? ਜੁਡੀਸ਼ਲੀ ਕਮਜ਼ੋਰ ਆ, ਕਿਉਂਕਿ ਉਹਦਾ ਕਾਰਨ ਇਹ ਆ, ਇਹ ਫੜਦੇ ਤੇ ਜ਼ਮਾਨਤ ਜਾ ਕੇ ਥਾਣੇ ਬੰਦੇ ਨੂੰ ਮਿਲ ਜਾਂਦੀ ਆ। ਫਿਰ ਮਾਂ ਪਿਓ ਬੱਚਿਆਂ ਅੱਗੇ ਬੇਵਸ ਨੇ। ਪਰ ਪ੍ਰੋਡਕਸ਼ਨ, ਆਪਾਂ ਗੱਲ ਪ੍ਰੋਡਕਸ਼ਨ ਦੀ ਕਰ ਸਕਦੇ, ਪ੍ਰੋਡਕਸ਼ਨ ਨੂੰ ਕੌਣ ਰੋਕ ਸਕਦਾ? ਪ੍ਰੋਡਕਸ਼ਨ ਨੂੰ ਸਿਰਫ ਪੁਲਿਸ ਡਿਪਾਰਟਮੈਂਟ ਰੋਕ ਸਕਦਾ ਜਾਂ ਜੁਡੀਸ਼ਲੀ ਦੇ ਵਿੱਚ ਇਹੋ ਜਿਹੇ ਕਾਨੂੰਨ ਪਾਸ ਹੋਣ, ਇੰਨੀ ਸਖਤੀ ਦੇ ਨਾਲ ਪਾਸ ਹੋਣ ਵੀ ਇਹ ਚੀਜ਼ ਵੇਚਣ ਲੱਗਿਆ ਲੋਕ ਤੋਬਾ ਕਰਨ। ਪਰ ਇੱਥੇ ਬੰਦਾ ਫੜਦੇ ਬਾਅਦ ਚੋਂ ਆ, ਥਾਣੇ ਖੜ ਕੇ ਬਾਅਦ ਚੋਂ ਛੱਡ ਦਿੱਤਾ ਜਾਂਦਾ। ਜੇ ਗੱਟੂ ਦੀ ਤਾਦਾਦ ਇੱਕ ਹਜ਼ਾਰ ਆ ਤੇ ਉਹ ਪੰਜਾਹ ਰਹਿ ਰਹਿਣ ਦਿੱਤੀ ਜਾਂਦੀ ਆ। ਇਹ ਚੀਜ਼ਾਂ ਸਿਰਫ ਸੈਟਿੰਗ ਦਾ ਹਿੱਸਾ। ਮੈਂ ਕਹੂੰਗਾ ਸਾਡੇ ਜਿਹੜੇ ਅੰਮ੍ਰਿਤਸਰ ਦੇ ਮਾਨਯੋਗ ਕਮਿਸ਼ਨਰ ਸਾਹਿਬ ਨੇ, ਡੀਸੀ ਸਾਹਿਬ ਨੇ, ਕਮ ਸੇ ਕਮ ਅੰਮ੍ਰਿਤਸਰ ਦੇ ਵਿੱਚ ਤੁਸੀਂ ਇਹੋ ਜਿਹਾ ਸਖਤ ਕਾਨੂੰਨ ਲਿਆਓ ਵੀ ਤੁਸੀਂ ਇਸ ਚੀਜ਼ ਨੂੰ ਬੰਦ ਕਰ ਪਾਓ। ਜੇ ਤੁਸੀਂ ਇਹਨੂੰ ਬੰਦ ਨਹੀਂ ਕਰ ਪਾਉਂਦੇ, ਇਹ ਸਿੱਧੀ ਸਿੱਧੀ ਨਲਾਇਕੀ ਆ, ਕਿਉਂਕਿ ਮਾਂ ਪਿਓ ਬੱਚੇ ਦੇ ਅੱਗੇ ਬੇਵਸ ਹੋ ਜਾਂਦਾ। ਅਸੀਂ ਕਈ ਥਾਵਾਂ ਤੇ ਵੇਖਿਆ ਵੀ ਬੱਚੇ ਜਦੋਂ ਦੂਸਰੇ ਬੱਚੇ ਨੂੰ ਵੇਖਦੇ ਆ ਵੀ ਉਹਨੇ ਡੋਰ ਖਰੀਦ ਲਈ, ਕਿਹੜੀ ਖਰੀਦੀ? ਚਾਈਨਾ। ਤੇ ਇਸ ਲਈ ਮੈਂ ਸੋ ਕਹੂੰਗਾ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖੋ। ਇਹ ਨਹੀਂ ਵੀ ਉਹ ਕਿਸੇ ਲਈ ਡੇਂਜਰਸ ਆ, ਜੇ ਆਪਣੇ ਲੱਗੇਗੀ ਉਹਦੇ ਲਈ ਵੀ ਡੇਂਜਰਸ ਆ। ਇਸ ਲਈ ਇੱਥੇ ਸਖਤ ਕਾਨੂੰਨ ਤੇ ਸਖਤੀ ਨਾਲ ਪਾਲਣਾ ਕਰਨੀ ਜ਼ਰੂਰੀ ਹੈ। ਬਿਲਕੁਲ ਜੀ, ਆਪਾਂ ਅਵੇਅਰਨੈਸ ਪ੍ਰੋਗਰਾਮ ਕਰ ਰਹੇ ਹਾਂ ਸਾਰੇ। ਦੇਖੋ, ਅੱਜ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਅਵੇਅਰਨੈਸ ਪ੍ਰੋਗਰਾਮ ਹੋਏ ਆ। ਮਾਂ ਪਿਓ ਨੂੰ ਸੋਚਣਾ ਪਏਗਾ ਵੀ ਅਸੀਂ ਆਪਣੇ ਬੱਚੇ ਨੂੰ ਇਹ ਲੈ ਕੇ ਦੇ ਰਹੇ ਹਾਂ ਤੇ ਕਿਸੇ ਦੀ ਜਾਨ ਦਾ ਲੈਣ ਦਾ ਕਾਰਨ ਹੋ ਸਕਦਾ, ਤੇ ਹੋਏ ਵੀ ਨੇ ਚਾਂਸ, ਇਹੋ ਜਿਹੇ ਚਾਂਸ ਹੋਏ, ਲੋਕ ਆਪਣੇ ਘਰੋਂ ਜਾਂਦੇ ਕੰਮਾਂ ਤੇ, ਇੱਕ ਬੱਚਾ ਛੋਟਾ ਜਿਹਾ, ਹੁਣ ਤਸਵੀਰ ਵਾਇਰਲ ਹੋ ਰਹੀ ਆ, ਤੁਸੀਂ ਸਭ ਕੁਝ ਦੇਖ ਰਹੇ ਹੋ। ਪਰ ਗੱਲ ਇਹ ਵੀ ਅਸੀਂ ਅੱਖਾਂ ਬੰਦ ਕਰਕੇ, ਸਾਡੇ ਦੇਸ਼ ਦੀ ਇੱਕ ਬਦਨਸੀਬੀ ਆ ਵੀ ਬਲੈਕ ਮਾਰਕੀਟ, ਕਿਉਂਕਿ ਜਿਹੜਾ ਥ੍ਰੈਟ ਹੈ ਨਾ, ਇੱਕ ਧਾਗਾ ਹੈ। ਸ਼ਾਇਦ ਤੁਸੀਂ ਮੇਰੇ ਬਾਰੇ ਗੱਲ ਦੱਸਦੇ ਆ, ਇਹ ਆਉਂਦਾ ਤੇ ਇੱਕ ਧਾਗਾ ਹੈ, ਇਸ ਧਾਗੇ ਤੋਂ ਕਈ ਚੀਜ਼ਾਂ ਬਣਦੀਆਂ ਨੇ, ਪਰ ਉਹ ਨੱਬੇ ਪਰਸੈਂਟ ਚਾਈਨਾ ਡੋਰ 'ਚ ਵਰਤਿਆ ਜਾ ਰਿਹਾ ਤੇ ਪੰਜਾਬ ਦੇ ਵਿੱਚ ਹੀ ਵਰਤਿਆ ਜਾ ਰਿਹਾ, ਇੱਥੇ ਹੀ ਬਣੇ ਬਣਾਈ ਜਾ ਰਹੀ ਹੈ। ਚਾਈਨਾ ਦਾ ਤਾਂ ਸਿਰਫ ਨਾਂ ਲੱਗਦਾ ਵੀ ਇਹ ਚਾਈਨਾ ਤੋਂ ਆ ਰਹੀ ਆ, ਪਰ ਗੁਜਰਾਤ 'ਚ ਫੜੀ ਗਈ ਹੁਣ ਫੈਕਟਰੀ, ਇੱਥੇ ਵੀ ਕਿਤੇ ਨਾ ਕਿਤੇ ਬਣ ਰਹੀ ਹੈ। ਕਿਉਂਕਿ ਮੈਂ ਤੁਸੀਂ ਹਿਡਨ ਆਪਰੇਸ਼ਨ ਕਰ ਲਓ, ਨਾਰਮਲੀ ਸਾਰਿਆਂ ਦੇ ਘਰਾਂ 'ਚ ਇਸ ਵੇਲੇ ਚਾਈਨਾ ਡੋਰ ਆ। ਹਾਂ, ਪ੍ਰਸ਼ਾਸਨ ਘਰ ਘਰ ਨਹੀਂ ਦੱਸਦਾ, ਪਰ ਉਹਨਾਂ ਦੁਕਾਨਦਾਰਾਂ ਨੂੰ ਪੁੱਛ ਸਕਦਾ ਵੀ ਅਸੀਂ ਤੁਹਾਡੇ ਦੇ ਪਰਚਾ ਨਹੀਂ ਦਿੰਦੇ, ਕਮ ਸੇ ਕਮ ਪ੍ਰੋਡਕਸ਼ਨ ਰੋਕਣ ਲਈ ਸਾਡੀ ਮਦਦ ਤੇ ਕਰੋ। ਦੇਖੋ, ਸਭ ਤੋਂ ਪਹਿਲਾਂ ਉਹ ਮਾਂ ਪਿਓ ਦੀ ਤਾਂ ਨਲਾਇਕੀ ਹੈਗੀ ਜਿਹੜੇ ਆਪਣੇ ਪੈਸੇ ਨਾਲ ਇੱਕ ਕਿੱਲ ਡੋਰ ਨੂੰ ਲੈ ਰਹੇ ਨੇ।
ਬੱਚੇ ਨੂੰ ਅਵੇਅਰ ਨਹੀਂ ਕਰਦੇ। ਫਿਰ ਦੂਸਰੀ ਨਲਾਇਕੀ ਹਮੇਸ਼ਾ ਉਸ ਉਹਦੀ ਹੁੰਦੀ ਜਿਹਦੀ ਜ਼ਿੰਮੇਵਾਰੀ ਪੂਰੇ ਸ਼ਹਿਰ ਦੀ ਆ। ਸਾਡੇ ਮਾਨਯੋਗ ਡੀਸੀ ਸਾਹਿਬ ਜਾਂ ਏਡੀਸੀ, ਇਹਦੇ ਵਿੱਚ ਇਹਦੇ ਵਿੱਚ ਕੋਈ ਨਾ ਕੋਈ ਇੰਟਰਫੇਰੈਂਸ ਕਦੀ ਨਹੀਂ ਵੇਖੀ ਮੈਂ, ਕੋਈ ਇਹੋ ਜਿਹੀ ਅਵੇਅਰਨੈਸ ਉਹਨਾਂ ਵੱਲੋਂ ਚੀਜ਼ ਨਹੀਂ ਵੇਖੀ ਜਿਹਦੇ ਵਿੱਚ ਉਹ ਸਾਫ਼ ਤੌਰ ਤੇ ਕਹਿੰਦੇ ਹੋਣ ਵੀ ਸਖਤ ਹਦਾਇਤਾਂ ਦਿੱਤੀਆਂ ਹੋਣ ਇਹਨਾਂ ਨੂੰ, ਦੁਕਾਨਦਾਰਾਂ ਨੂੰ, ਵੀ ਆਹ ਧਾਰਾ ਤੁਹਾਡੇ ਤੇ ਯੂਜ਼ ਕੀਤੀ ਜਾਏਗੀ, ਅਦਾਲਤ ਵੱਲੋਂ, ਮਾਨਯੋਗ ਅਦਾਲਤ ਵੱਲੋਂ ਤੁਹਾਡੀ ਜ਼ਮਾਨਤ ਨਹੀਂ ਹੋਣ ਦਿੱਤੀ ਜਾਏਗੀ। ਥੋੜ੍ਹੀ ਜਿਹੀ ਸਖਤੀ, ਲੰਬਾ ਟਰੈਕ, ਮਤਲਬ ਇਹ ਨਹੀਂ ਵੀ ਬੰਦੇ ਨੂੰ ਫੜਿਆ ਤੇ ਦਸ ਮਿੰਟਾਂ 'ਚ ਛੱਡਤਾ, ਜਾ ਕੇ ਥਾਣੇ ਉਹਦੀ ਜ਼ਮਾਨਤ ਹੋ ਗਈ। ਉਹਦੇ ਲਈ ਕਮ ਸੇ ਕਮ ਇੱਕ ਸਾਲ ਜਾਂ ਦੋ ਸਾਲ ਲੰਬੀ ਸਜ਼ਾ ਹੋਊਗੀ, ਫਿਰ ਇਹ ਚੀਜ਼ਾਂ ਰੁਕਣਗੀਆਂ। ਸਖਤੀ ਦੀ ਜ਼ਰੂਰਤ। ਲੋਕਾਂ ਦੀ ਆਵਾਜ਼ ਹੀ ਜਨ ਅੰਦੋਲਨ ਆ। ਅੱਜ ਇਹ ਜਿਹੜੇ ਜਿੰਨੇ ਯੁਵਾ ਇਕੱਠੇ ਹੋਏ ਆ, ਇਹਨਾਂ ਦੀ ਆਵਾਜ਼ ਸ਼ਾਇਦ ਲੋਕਾਂ ਦੇ ਕੰਨਾਂ ਵਿੱਚ ਪਹੁੰਚੇ, ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਅੱਗੇ ਕੰਨਾਂ 'ਚ ਪਹੁੰਚੇ। ਹਾਂ, ਲੋਕ ਸਕਰੋਲ ਕਰਕੇ ਛੱਡ ਦਿੰਦੇ ਆ, ਪਰ ਬਾਅਦ ਵਿੱਚ ਜਦੋਂ ਕਿਸੇ ਬੱਚੇ ਦਾ ਤੇ ਜਾਂ ਕਿਸੇ ਬਜ਼ੁਰਗ ਦਾ ਜਾਂ ਕਿਸੇ ਬੰਦੇ ਦਾ ਕੋਈ ਐਕਸੀਡੈਂਟ ਹੁੰਦਾ ਜਾਂ ਉਹਦੀ ਡੈਥ ਹੁੰਦੀ ਆ, ਫਿਰ ਉਹਦੇ ਥੱਲੇ ਕਮੈਂਟ ਕਰਦੇ ਵੱਡੇ ਵੱਡੇ, ਸੋ ਸੈਡ, ਬਹੁਤ ਗਲਤ ਹੋਇਆ। ਪਰ ਅਸੀਂ ਜਾਗਰੂਕ ਨਹੀਂ ਹੁੰਦੇ, ਜਾਗਰੂਕ ਨਹੀਂ ਹੁੰਦੇ, ਸਿਰਫ ਸਕਰੋਲ ਕਰਦੇ ਆ। ਫੇਸਬੁੱਕ ਸਕਰੋਲ ਕਰਨ ਲਈ ਨਹੀਂ ਹੈਗੀ, ਇੰਸਟਾਗ੍ਰਾਮ ਸਕਰੋਲ ਕਰਨ ਲਈ ਨਹੀਂ ਹੈਗੀ, ਅਵੇਅਰਨੈਸ ਲਈ ਆ। ਤੁਸੀਂ ਸਾਰੇ ਇਹਨਾਂ ਪੋਸਟਾਂ ਨੂੰ ਸ਼ੇਅਰ ਕਰੋ, ਲੋਕਾਂ ਦੇ ਦਿਲ 'ਚ ਦਰਦ ਜਾਗੇ ਤੇ ਚਾਈਨਾ ਡੋਰ ਜਿਹੜੀ ਕਿੱਲ ਡੋਰ ਆ, ਇਹ ਬੰਦ ਹੋਏ। ਦੇਖੋ ਜੀ, ਜਦੋਂ ਵਿਕਦੀ ਆ, ਜਦੋਂ ਕਿਸੇ ਦੀ ਪ੍ਰੋਡਕਸ਼ਨ ਹੁੰਦੀ ਆ, ਉਹ ਹਿਡਨ ਹੁੰਦੀ ਆ। ਉਹ ਹਿਡਨ ਦਾ ਮਤਲਬ ਵੀ ਉਹ ਇੱਕ ਲੁਕਾ ਕੇ ਕੀਤੀ ਜਾਂਦੀ ਆ, ਪਰ ਆਉਂਦੀ ਹੈ ਜਨਵਰੀ ਵਿੱਚ ਜਾਂ ਫਰਵਰੀ ਵਿੱਚ ਬਾਹਰ ਆ। ਜਦੋਂ ਜਨਵਰੀ ਫਰਵਰੀ 'ਚ ਹਾਦਸੇ ਵਧਣ ਲੱਗ ਪੈਂਦੇ ਆ, ਦੇਖੋ ਸਭ ਨੂੰ ਪਤਾ ਜਦੋਂ ਹਾਦਸੇ ਵੱਧਦੇ ਆ ਤੇ ਅਵੇਅਰਨੈਸ ਵੀ ਉਦੋਂ ਹੁੰਦੀ ਆ। ਜਦੋਂ ਇਹ ਹਾਦਸੇ ਵਧਣ ਲੱਗ ਪੈਂਦੇ ਆ ਤੇ ਸਾਰੇ ਖੜੇ ਹੋ ਜਾਂਦੇ। ਪਰ ਜੇ ਪੂਰਾ ਸਾਲ ਵੇਖੀਏ, ਇਹ ਕੰਮ ਤੇ ਪ੍ਰਸ਼ਾਸਨ ਦਾ ਜਿਹੜੇ ਪੇ ਲੈ ਰਹੇ ਨੇ, ਸਾਡਾ ਕੰਮ ਥੋੜ੍ਹਾ। ਅਸੀਂ ਤੇ ਸਮਾਜ ਸੇਵੀ ਆ, ਸੜਕਾਂ ਉੱਤੇ ਉਤਰ ਕੇ ਆਪਣੇ ਕੋਲੋਂ ਖਰਚੇ ਕਰਕੇ ਅਵੇਅਰਨੈਸ ਕਰ ਰਹੇ ਆ। ਜਿਹੜੇ ਲੋਕ ਪੇਏਬਲ ਨੇ, ਸਰਕਾਰਾਂ ਦੇ ਟੈਕਸ ਤੋਂ ਪੈਸੇ ਲੈ ਰਹੇ ਨੇ, ਉਹਨਾਂ ਦਾ ਕੰਮ ਆ ਉਹ ਆਪਣਾ ਕੰਮ ਦਰੁਸਤ ਕਰਨ ਤੇ ਬਿਲਕੁਲ ਇਹ ਸਖਤ ਕਾਨੂੰਨ ਬਣਾਉਣ। ਇਹ ਮੈਂ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਕਮ ਸੇ ਕਮ ਆਪ ਵਿਧਾਨ ਸਭਾ ਵਿੱਚ ਇਹਨਾਂ ਚੀਜ਼ਾਂ ਨੂੰ ਚੁੱਕਣ ਤਾਂ ਜੋ ਇਹ ਬੰਦ ਹੋਵੇ।